ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ Bhinder dairy farm ਵਿੱਚ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਵੀ ਅੰਮ੍ਰਿਤਸਰ। ਇਸ ਘਰ ਚੋਂ ਪਹਿਲਾਂ ਵੀਡੀਓ ਬਣਦੀ ਰਹਿੰਦੀ, ਅੱਜ ਫੇਰ ਪਹੁੰਚੇ ਹਾਂ। ਵੀਰ ਨੇ ਪੰਜ ਪਸ਼ੂ ਸੇਲ ਕਰਨੇ ਆ, ਤਿੰਨ ਵਹਿੜਾਂ ਦਿਖਾਵਾਂਗੇ, ਦੋ ਤਾਜ਼ੀਆਂ ਸੂਈਆਂ ਤੇ ਇੱਕ ਤੋਕੜ ਦਿਖਾਵਾਂਗੇ। ਚੰਗੀ ਕੁਆਲਿਟੀ ਦੇ ਪਸ਼ੂ ਆ, ਦੋ ਕੱਟੀਆਂ ਦਿਖਾਉਣੀਆਂ। ਬਾਕੀ ਦੀ ਜਾਣਕਾਰੀ ਆਪਾਂ ਵੀਰ ਕੋਲ ਲੈ ਲਾਂਗੇ। ਸਭ ਤੋਂ ਪਹਿਲਾਂ ਜ਼ਰੂਰੀ ਬੇਨਤੀ ਆਪਾਂ ਹਰ ਵੀਡੀਓ 'ਚ ਕਰਦੇ ਹਾਂ, ਕਿਸੇ ਭੈਣ ਭਰਾ ਨੇ YouTube ਤੋਂ ਕੋਈ ਪਸ਼ੂ ਖਰੀਦਣਾ, ਸੂਏ ਸਵਾਏ ਪਸ਼ੂ ਨੂੰ ਦੋ ਟਾਈਮ ਚੋ ਕੇ ਆਪਣੀ ਤਸੱਲੀ ਕਰ ਲਿਆ ਕਰੋ।
ਦਿਓ।
ਜਿਹੜਾ ਪਸ਼ੂ ਗੱਭਣ ਹੁੰਦਾ ਥਾਣ ਟਿੱਪ ਕੇ ਚੈੱਕ ਪਾਸ ਕਰਕੇ ਲੈ ਕੇ ਜਾਇਆ ਕਰੋ, ਤਾਂ ਜੋ ਕਿਸੇ ਵੀ ਕਿਸਮ ਦਾ ਲਾਮਾ ਨਾ ਰਹਿ ਸਕੇ। ਆਪਾਂ ਗੱਲਬਾਤ ਕਰਾਵਾਂਗੇ, ਇਹਨਾਂ ਪਸ਼ੂਆਂ ਦੀ ਡਿਟੇਲ ਲਵਾਂਗੇ ਜੀ। ਹਾਂਜੀ, ਸਤਿ ਸ੍ਰੀ ਅਕਾਲ ਵੀਰ ਜੀ, ਕੀ ਹਾਲ ਚਾਲ ਹੈ ਜੀ?
ਸਤਿ ਸ਼੍ਰੀ ਅਕਾਲ ਭਿੰਡਰ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਬਾਬੇ ਨਾਨਕ ਦੀ ਮਿਹਰ, ਤੁਸੀਂ ਸੁਣਾਓ ਵੀਰ ਜੀ।
ਠੀਕ ਹੈ ਜੀ, ਚੜ੍ਹਦੀ ਕਲਾ ਜੀ। ਤੇ ਅੱਜ ਕਿੰਨੇ ਪਸ਼ੂ ਹੈ ਜੀ?
ਅੱਜ ਆਪਣੇ ਕੋਲ ਜੀ ਤਿੰਨ ਵਹਿੜਾਂ ਜੀ, ਇੱਕ ਬੱਚਾ ਬੱਚੇ ਤੋਂ ਬਿਨਾਂ ਵਹਿੜ ਜੇ, ਦੋ ਬੱਚੇ ਵਾਲੀਆਂ ਜੀ, ਦੋ ਕੱਟੀਆਂ ਵੀਰ ਜੀ ਆਪਣੇ ਕੋਲ।
ਠੀਕ ਆ, ਐਡਰੈਸ ਦੱਸ ਦਿਓ ਜੀ।
ਹਾਂਜੀ, ਐਡਰੈਸ ਵੀਰ ਜੀ ਪਿੰਡ ਵਰਪਾਲ, ਜ਼ਿਲ੍ਹਾ ਅੰਮ੍ਰਿਤਸਰ, ਨਾਮ ਮੇਰਾ ਪ੍ਰਭ ਜੀ ਤੇ ਬਾਲੇ ਕੀ ਪੱਤੀ ਜੇ ਵੀਰ ਜੀ, ਤੇ ਤਰਨਤਾਰਨ ਰੋਡ ਤੋਂ ਬਾਬਾ ਨੌ ਸਿੰਘ ਸਮਾਧ ਤੋਂ ਚਾਰ ਕਿਲੋਮੀਟਰ ਬੈਕ ਸਾਈਡ ਤੇ ਮੇਰਾ ਪਿੰਡ ਜੀ।
ਠੀਕ ਆ, ਫੋਨ ਨੰਬਰ ਦੱਸ ਦਿਓ।
ਤੇ ਫੋਨ ਨੰਬਰ ਵੀਰ ਜੀ ਸਤਾਨਵੇਂ ਅੱਠ ਸੌ ਨੌ ਗਿਆਰਾਂ ਸੱਤ ਸੌ ਅਠਾਨਵੇਂ ਵੀਰ ਜੀ।
ਠੀਕ ਆ, ਸ਼ੁਰੂਆਤ ਕਿਹੜੀ ਤੋਂ ਕਰੀਏ ਜੀ?
ਸ਼ੁਰੂਆਤ ਖਾ ਉਹ ਖਾ ਲਓ ਬੱਚੀ ਜਿਹੜੀ ਮਰਜ਼ੀ ਖਾ ਲਓ ਜੀ।
ਇਹ ਤੋਂ ਹੀ ਕਰ ਲੈਂਦੇ। ਕਿੰਨਾ ਦੁੱਧ ਜੀ ਇਹਦੇ ਕੋਲ?
ਇਹਦੇ ਕੋਲ ਜੀ ਉਹਦਾ ਚਵਾ ਲੈਣਾ ਆਪਾਂ, ਇਹਦਾ ਗਿਆਰਾਂ ਕਿਲੋ ਦੁੱਧ ਹੋਊਗਾ, ਚਵਾ ਦੇਣਾ ਆਪਾਂ ਦੋ ਟਾਈਮ।
ਹਾਂਜੀ, ਅੱਛਾ
ਆ ਦੋ ਟਾਈਮ ਭੈਣ ਭਰਾ ਕੋ ਠੰਡਾ ਕਰਕੇ ਦੀ ਦਸ ਲੀਟਰ ਚੋ ਕੇ ਲੈ ਜਾਏ ਤੂੰ ਵੀਰ ਜੀ।
ਠੀਕ ਹੈ, ਰੱਸੀ ਪਾਉਣ ਦੀ ਲੋੜ ਹੈ ਕਿ?
ਕੋਈ ਰੱਸੀ ਰੁੱਸੀ ਪਾਉਣ ਦੀ ਲੋੜ ਨਹੀਂ ਵੀਰ ਜੀ ਨੂੰ।
ਠੀਕ ਆ। ਆਹ ਵੇਖੋ ਜੀ, ਥਣ ਸੋਹਣੇ ਲੱਗੇ ਜੀ।
ਬਾਕੀ ਸਾਫ਼ ਹੈ ਵੀਰ ਜੀ, ਵੈੜ ਜਿੰਨੀ ਵੀ ਸਾਰੀ ਸਾਫ਼ ਹੈ। ਥਾਣ ਥਾਣ ਸੋਹਣੇ ਵੀਰ ਜੀ, ਥਾਣ ਸੋਹਣੇ।
ਹਾਂਜੀ, ਬੱਚਾ ਕੀ ਹੈ ਜੀ ਮਗਰ?
ਮਗਰ ਵੱਛੀ ਵੀਰ ਜੀ ਆ ਆ ਵੱਛੀ ਮਗਰ ਜੀ।
ਆਹ ਵੱਛੀ ਹੈ ਜੀ। ਆਹ ਵੇਖੋ ਵੱਛੀ ਵੀ ਸੋਹਣੀ। ਕਿੰਨੇ ਕੁ ਦਿਨਾਂ ਦਾ ਸੂਆ?
ਕੋਈ ਹਫ਼ਤੇ ਖੰਡ ਦਾ ਵੀਰ ਜੀ ਸੂਆ ਜੀ।
ਠੀਕ ਆ, ਦੁੱਧ ਗਿਆਰਾਂ ਕਿਲੋ।
ਹਾਂਜੀ, ਦੁੱਧ ਗਿਆਰਾਂ ਕਿਲੋ ਵੀਰ ਜੀ ਆਹ ਜਿਹੜਾ ਹੈਗਾ ਉਹ ਚਵਾ ਦੇਣਾ ਆਪਾਂ।
ਠੀਕ, ਤੋਰੋ ਵੀਰ ਜੀ ਇਹਨੂੰ।
ਲਓ ਜੀ ਲਓ।
ਆਹ ਵੇਖੋ ਕੱਦ ਕਾਠ ਵੀ ਚੰਗਾ। ਸੂਆ ਇਹਦਾ ਕਰਵਾਊ?
ਸੂਆ ਵੀਰ ਜੀ ਕੋਈ ਦੂਜਾ ਵਾਲੇ ਕੋਈ ਤੀਜਾ ਵਾਲੇ, ਆਪਾਂ ਨੂੰ ਆ ਕੇ ਘਰ ਦੀ ਰੱਖੀ ਜੀ, ਆਪਣੇ ਕੋਲ ਚਲੀਆਂ ਹੁਣ।
ਠੀਕ ਆ, ਆਪਣੀ ਸਮਝ ਕਰੇ, ਕੱਦ ਕਾਠ ਕਾਫੀ ਵੱਡਾ ਵਾ, ਸੋਹਣੀ ਸੁਨੱਖੀ ਆ।
ਹਾਂ ਬਿਲਕੁਲ ਬਿਲਕੁਲ ਵੀਰ ਜੀ, ਆਪਾਂ ਨਹੀਂ ਇਹਨਾਂ ਦੇ
ਬਾਕੀ ਬੇਲ ਬਾਲ ਦੀ ਕਾਫੀ ਲੰਮੀ ਆ, ਫਿਕਸ ਲੇਵੇ ਵਾਲੀ ਆ ਜੀ। ਥਣ ਮੁੱਠੀ ਦੀ ਚਵਾਲੇ ਲੱਗੇ ਆ।
ਚਵਾ ਜੂ ਬਹੁਤ ਸੋਹਣਾ ਭਿੰਡਰ ਸਾਹਿਬ। ਬਾਕੀ
ਠੀਕ ਆ, ਆ ਜਾਓ ਵੀਰ ਜੀ।
ਉਹ ਘੜੀ
ਆ ਵੇਖੋ ਕੱਦ ਬਾ ਕਾਫੀ ਤਕੜਾ।
ਗਾਂ ਵਿਖਾ ਦੋ ਲੱਗ ਕਰਕੇ।
ਦੁੱਧ ਕਿੰਨਾ ਕਰ ਜੂਗੀ ਭਾਜੀ ਇਹ?
ਦੁੱਧ ਵੀਰ ਜੀ ਵੇਖੋ, ਕੋਈ ਸੇਵਾ ਕਰ ਜੂ ਇਹ ਬਾਰਾਂ ਵਿੱਚ ਚਵਾ ਸਕਦੀ ਹੈ, ਚੌਦਾਂ ਚਵਾ ਸਕਦੀ ਵੀਰ ਜੀ।
ਠੀਕ ਆ,
ਜੇ ਨਾ ਸੇਵਾ ਕਰੂ ਤੇ ਵੀਰ ਜੀ ਇੱਥੇ ਦੇਈ ਜਾਊਗੀ ਪੱਧਰ ਦੀ ਸੇਵਾ ਤੇ।
ਹਾਂਜੀ ਹਾਂਜੀ,
ਬਾਕੀ ਵੀਰ ਜੀ ਸਾਫ਼ ਹੈ, ਚੋਣ ਚਾਣ ਵਿੱਚ ਸਾਫ਼ ਹੈ, ਪੋਲੀ ਹੈ ਵੀਰ ਜੀ।
ਕਾਇਮ ਹੈ ਉਹਦਾ ਹਨਾ।
ਕੋਈ ਹੈ ਨਹੀਂ ਕੋਈ ਲੱਤ ਛੱਡ ਐ ਸਾਫ ਵੀਰ ਜੀ ਵੱਛੀ ਬਿਲਕੁਲ ਹੀ।
ਆਹ ਵੇਖੋ ਲੇਵਾ ਲੂਵਾ ਇੱਕ ਵਾਰ ਵੇਖ ਲਓ ਚੰਗੀ ਤਰ੍ਹਾਂ। ਠੀਕ ਹੈ ਜੀ, ਠੀਕ ਹੈ, ਸਹੀ ਆ। ਤੇ ਕਿੰਨਾ ਕਰਨਾ ਵੀਰ ਜੀ ਮੁੱਲ ਇਹਦਾ?
ਮੁੱਲ ਵੀਰ ਚਾਲੀ ਕਰੀਏ, ਅਠੱਤੀ ਕਰੀਏ, ਹਾਂ ਨਾ ਪੈਂਤੀ ਹਜ਼ਾਰ ਦੀ ਵੀਰ ਜੀ ਆਪਾਂ।
ਹਾਂਜੀ, ਪੈਂਤੀ ਹਜ਼ਾਰ ਦੀ ਛੋੜ ਹੋ ਜੂਗੀ।
ਹਾਂਜੀ ਵੀਰ ਜੀ, ਕੋਈ ਭੈਣ ਭਰਾ ਫੋਨ ਲਾਏ ਵੀਰ ਜੀ, ਕੋਈ ਨਹੀਂ ਘੱਟ ਵਾਧਾ ਕਰਨਾ ਵੀਰ ਜੀ ਮੁੱਲ ਹੋ ਜਾਊਗਾ ਜੀ, ਹੋ ਜਾਊਗਾ ਜੀ ਕੋਈ।
ਠੀਕ ਆ, ਖੁੱਲਾ ਹੋ ਜੂ ਮਾਨਦਾਨ ਹੈ। ਅੱਗੇ ਆ ਗਈ ਝੁੰਗੀ ਵੈੜ ਤੋਕੜ ਜਰਸੀ।
ਹਾਂਜੀ ਵੀਰ ਜੀ, ਝੁੰਗੀ ਜਰਸੀ ਜੀ ਵੀਰ ਜੀ। ਇਹ ਵੀਰ ਜੀ ਚਲੋ ਆਪਾਂ ਲਈ ਭੈਣ ਭਰਾ ਦੇਖ ਆਪਣੇ ਕੋਈ, ਇਹਨੂੰ ਵੀਰ ਜੀ ਬਾਬਾ ਤੋਂ ਮਹੀਨਾ ਆਇਆ ਸੂਈ ਨੂੰ ਯਾਰ ਬੱਚੇ।
ਹਾਂਜੀ, ਅੱਛਾ ਮਹੀਨਾ ਆਇਆ ਸੂਈ ਨੂੰ।
ਹਾਂਜੀ ਹਾਂਜੀ, ਤੇ ਬੱਚਾ ਨਹੀਂ ਵੀਰ ਜੀ ਇਹਦਾ ਹੈਗਾ, ਬੱਚਾ ਬੱਚਾ ਹਨਾ ਕੋ, ਤੇ ਬੱਚਾ ਤੁਹਾਨੂੰ ਪਤਾ ਕੌਣ ਸਮਝ ਕਰਦਾ ਇਹ ਨਹੀਂ ਕੋਈ, ਤੇ ਬੱਚਾ ਰੜ ਗਿਆ ਵੀਰ ਜੀ।
ਬਾਕੀ ਜੀ ਠੀਕ ਹੈ, ਰੱਸੀ ਪਾਉਣੀ ਪੈਂਦੀ ਵੀਰ ਜੀ?
ਔਰ ਅਸੀਂ ਪਲ ਵੀਰ ਜੀ ਪਹਾੜਾ ਪਾ ਕੇ ਮੋਟਰਸਾਈਕਲ ਅੱਸੀ ਵਾਲਾ ਭਾਵੇਂ ਨਾ ਪਾਲੋ, ਕੋਈ ਚੱਕਰ ਨਹੀਂ ਸਾਡਾ।
ਠੀਕ ਹੈ, ਤੋਰ ਦੋ ਵੀਰ ਜੀ।
ਹਾਂਜੀ ਹਾਂਜੀ, ਬਾਕੀ ਤੇ ਵੀਰ ਜੀ ਹੈ ਸੀਲ ਚਲਾ ਕੇ ਉਹਦਾ ਲੱਤਾਂ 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 ਛਾਈਆਂ ਮਾਰਨ ਵਾਲੀ ਨਹੀਂ ਹੈਗੀ ਉਸੀ।
ਅੱਛਾ ਜੀ, ਦੁੱਧ ਕਿੰਨਾ ਇਹਦੇ ਕੋਲ?
ਦੁੱਧ ਇਹਦੇ ਕੋਲ ਵੀਰ ਸਾਢੇ ਸੱਤ ਅੱਠ ਕਿਲੋ ਦੁੱਧ ਹੈਗਾ ਜੀ।
ਥਾਣ ਬੜਾ ਸੋਹਣਾ ਲੱਗਾ ਜੀ।
ਥਣ ਤੇ ਵੀਰ ਜੀ ਬੜਾ ਸਪੈਸ਼ਲ ਥਣ ਜੇ, ਦੁੱਧ ਵੀ ਚਿੱਟਾ ਹੈ ਮੱਝਾਂ ਵਰਗਾ ਦਾ।
ਠੀਕ ਹੈ, ਠੀਕ ਹੈ ਜੀ, ਤੋਰ ਲਓ, ਕਰੋ ਚੈੱਕ ਜੀ। ਬਾਕੀ ਝੁੰਗਾ ਸਿੰਗ ਲੱਗਾ ਇਹਨੂੰ।
ਇਹ ਕਰਮਾਂ ਨਹੀਂ ਵੀਰ ਝੁੰਗੀਆਂ ਵਾਲੀਆਂ।
ਹਾਂਜੀ, ਕਾਇਮ ਆ ਸਰੀਰੋਂ, ਕੋਈ ਲਿੱਸੀ ਨਹੀਂ ਗੀ ਕਿਸੇ ਨੂੰ।
ਫੁੱਲ ਕਾਇਮ ਆ ਜੀ, ਫੁੱਲ ਕਾਇਮ ਆ
ਬਾਕੀ ਥਣ ਥੁਣ ਵੀ ਚੰਗੇ ਸੋਹਣੇ ਲੱਗੇ ਆ, ਕੁਆਲਿਟੀ ਚੰਗੀ ਹੈ। ਬਾਕੀ ਮੱਖੀ ਮੱਛਰ ਦਾ ਟਾਈਮ ਆ, ਰੱਸੀ ਪਾ ਹੀ ਲੈਣੀ ਚਾਹੀਦੀ ਹੈ।
ਬਿਲਕੁਲ ਜੀ, ਬਿਲਕੁਲ। ਰੱਸੀ ਪਾ ਕੇ ਸੋ ਸੇਫਟੀ ਆਪਣੀ ਹੁੰਦੀ ਹੈ।
ਹਾਂਜੀ,
ਹਲੋ ਭਿੰਡਰ ਸਾਹਿਬ ਜੀ, ਫੁਲਕਾਰੀ ਲਾ ਕੇ ਕੋਈ ਲਿੱਸੀ ਮਾੜੀ ਨਹੀਂ ਜੇ ਵੀਰ ਜੀ, ਜਿੰਨੇ ਕੁ ਜੋਗੀ ਹੈਗੀ ਚਾਰੀ ਸਾਫ ਆ।
ਬਾਕੀ ਕਾਇਮ ਆ ਹਨਾ। ਹਾਂਜੀ ਹਾਂਜੀ,
ਤੇ ਬਾਕੀ ਚਲੋ ਵੀਰ ਜੀ ਹੈ ਵੀ ਠੰਡੀ ਠੁੰਡੀ ਜੀ, ਜਿਵੇਂ ਲੱਤਾਂ ਛੜੀਆਂ ਮਾਰਨ ਵਾਲੀ ਨਹੀਂ ਹੈਗੀ।
ਠੀਕ ਹੈ ਜੀ,
ਇਹਨੂੰ ਜਾਂ ਭਾਵੇਂ ਇੱਧਰ ਰੱਸੀ ਇੱਦਾਂ ਬਿਨਾਂ ਭਾਵੇਂ ਰਸ ਪਾੜੇ ਦੇ ਚੋਵੇ ਚਲੋ ਕੋਈ ਗੱਲ ਨਹੀਂ ਹੈਗੀ ਵੀਰ ਜੀ।
ਠੀਕ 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 ਹੈ।
ਆਪਾਂ ਰਹਿਣ ਦੇ ਨਾਲ ਵਿਖਾਉਣੀ ਆ।
ਤੇ ਕਿੰਨ ਕਿੰਨਾ ਮੁੱਲ ਕਰਨਾ ਜੀ?
ਮੁੱਲ ਭਿੰਡਰ ਸਾਹਿਬ ਕਰੀਏ ਐਵੇਂ ਜੇ ਬੱਚਾ ਬੁੱਚਾ ਦਾ ਭਿੰਡਰ ਸਾਹਿਬ ਮੱਛੀ ਤੀਹ ਹਜ਼ਾਰ ਦੀ ਵੇਚ ਦਿੰਦੇ, ਹੁਣ ਭਿੰਡਰ ਸਾਹਿਬ ਮੁੱਲ ਕਰਾਂਗੇ ਪੰਜੀ ਹਜ਼ਾਰ ਰੁਪਈਆ ਤੇ ਬਾਈ ਹਜ਼ਾਰ ਦੀ ਵੱਛੀ ਦੇਵਾਂਗੇ ਜੀ।
ਹਾਂਜੀ ਹਾਂਜੀ, ਬਾਈ ਹਜ਼ਾਰ ਚੋਂ ਜੀ ਛੋੜ ਛੱਪਾ।
ਹਾਂਜੀ, ਕੋਈ ਭੈਣ ਭਰਾ ਫੋਨ ਲਾਵੇ, ਕੋਈ ਆਪਣੀ ਤਸੱਲੀ ਕਰੇ, ਦੁੱਧ ਸੱਤ ਲੀਟਰ ਤੇ ਚੋ ਕੇ ਲੈ ਜਾਏ ਕੋਈ ਆਪਣਾ।
ਠੀਕ ਆ, ਠੀਕ ਹੈ ਜੀ।
ਹਾਂ ਤੇ ਕੋਈ ਗੱਲ ਨਹੀਂ, ਬਾਤ ਨਹੀਂ ਮੇਰਾ ਭਰਾ, ਕੋਈ ਸਾਫ ਵੱਛੀ ਆ, ਕੋਈ ਏਡੀ ਹੈ ਨਹੀਂ ਕੋਈ ਦਾਰੂ ਨਹੀਂ ਹੈਗੀ ਵੱਛੀ।
ਸੋ ਹਾਂਜੀ ਹਾਂਜੀ ਹਾਂਜੀ, ਠੀਕ ਆ। ਤੇ ਅੱਗੇ ਇੱਕ ਹੋਰ ਆ ਗਈ ਝੁੰਗੀ ਹੈ ਵੀ ਹੈ।
ਇਹ ਵੀ ਝੁੰਗੀ ਜੀ ਭਿੰਡਰ ਸਾਹਿਬ।
ਠੀਕ ਹੈ, ਦੁੱਧ ਕਿੰਨਾ ਵੀਰ ਜੀ ਇਹਦੇ ਕੋਲ?
ਇਹ ਅਸਲੇ ਭਿੰਡਰ ਸਾਹਿਬ ਬਾਰਾਂ ਹੋ ਜੇ ਤੇਰਾਂ, ਸਾਢੇ ਬਾਰਾਂ ਕਿਲੋ ਦੁੱਧ ਹੋ ਗਿਆ ਜਿਹੜਾ ਹੋਊਗਾ।
ਅੱਛਾ, ਤੇ ਸੂਈ ਨੂੰ ਕਿੰਨਾ ਟਾਈਮ ਹੋ ਗਿਆ?
ਆਹ ਸੂਈ ਲੈ ਲਓ ਹਫ਼ਤੇ ਦਸਾਂ ਦਿਨਾਂ ਸੂਈ ਜਾੜੀ ਤੁਹਾਡੇ ਸਾਹਮਣੇ ਚਿੱਟਾ ਵੱਛਾ ਜਿਹਾ ਵਿੱਚ ਮਗਰੇ
ਆਹ ਵੇਖੋ ਵੱਛਾ ਮਗਰ ਇਹਦੇ। ਠੀਕ ਹੈ ਜੀ, ਤੇ ਸਿੰਗ ਇਹਦਾ ਵੀ ਝੁੰਗਾ ਲੱਗਾ ਜੀ।
ਸਿੰਘ ਝੁੰਗਾ ਸਿੰਘ ਵਿੱਚ ਝੁੰਗਾ ਦੋਵਾਂ ਝੁੰਗੀਆਂ ਜੀ।
ਠੀਕ ਹੈ ਜੀ, ਥਣ ਇਹਦੇ ਸੋਹਣੇ ਲੱਗੇ ਆ।
ਥਣ ਤੇ ਵਿੱਚ ਬਹੁਤ ਕਮਾਲ ਆ ਗਏ, ਕੋਈ ਰੁਪਈਏ ਦੀ ਵਿੱਚ ਕਿਹੜੇ ਡੰਗਰ ਦੀ ਵਾੜ ਘਾਟ ਨਹੀਂ ਹੈਗੀ, ਜਿਹਦੀ ਹੋਊਗੀ ਦੱਸ ਕੇ ਦੇਵਾਂਗੇ ਵੀਰ ਜੀ।
ਥਣਾ ਥੁਣਾ ਦੀ ਵੀਰ ਜੀ ਕੋਈ ਵਾਧ ਘੱਟ ਨਹੀਂ ਹੈਗੀ? ਠੀਕ ਆ, ਰੱਸੀ ਪਾਉਣੀ ਪੈਂਦੀ ਇਹਨੂੰ?
ਵਰਸੀ ਮੈਂ ਤਾਂ ਨਾ ਪਾਲਣੀ ਚਾਹੀਦੀ ਵੱਛੀ ਦੀ, ਤੇ ਬਾਕੀ ਵੀਰ ਜੀ ਮੱਛੀ ਮੱਖੀ ਮੱਛਰ ਆ, ਪਤਾ ਨਹੀਂ ਲੱਗਦਾ ਕਿਸੇ ਡੰਗਰ ਦਾ।
ਹਾਂ, ਥਾਣ ਵੇਖੋ ਜੀ ਕਿੱਡਾ ਸੋਹਣਾ ਲੱਗਾ।
ਮੈਂ ਨਾ ਵੀਰ ਬੜਾ ਕਮਾਲ ਬੇਕਮਾਲ ਆ।
ਠੀਕ ਆ, ਤੋਰ ਦੋ ਵੀਰ ਜੀ ਇਹਨੂੰ।
ਧਾਰ ਧੂਰੀ ਬਹੁਤ ਸੋਹਣੀ ਵੀਰ ਜੀ ਵੱਛੀ ਦੀ, ਧਾਰ ਬਹੁਤ ਸੋਹਣੀ ਵੱਛੀ ਦੀ।
ਠੀਕ ਆ, ਤੋਰੋ ਜੀ।
ਸੁਣਾ ਪੁੱਤ
ਆ ਵੇਖੋ, ਇਹਦਾ ਵੀਰ ਜੀ ਸੂਆ ਕਿੰਨਵਾਂ ਦੱਸਿਆ ਵਾ?
ਸੂਆ ਵੀਰ ਜੀ ਪਹਿਲਾਂ ਜੇ ਆ।
ਪਹਿਲਾ ਹੀ ਸੂਆ ਸੂਈ ਆ।
ਹਾਂਜੀ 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 ਪਹਿਲਾਂ ਹੋ
ਕੱਦ ਕਾਠ ਚ ਕਾਫੀ ਵੱਡਾ ਵਾ। ਹੈ ਆ ਵੇਖੋ,
ਚਲੋ ਚੰਦਾ ਜੀ।
ਦੰਦਾਂ ਜੀ ਅਜੇ ਹੈ ਚਾਰ ਦੰਦ ਆ, ਚਾਰ ਦੰਦ ਹੀ ਆ ਨਾ, ਦੋ ਨਿੱਕੇ ਆ ਨਾ ਬਾਹਰਲੇ ਦੰਦ।
ਹਾਂਜੀ, ਰੀਜਨਲ ਜੀ, ਰੀਜਨਲ ਚਾਰ ਦੰਦਾ ਵੀਰ ਜੀ। ਹਾਂਜੀ, ਛਿੱਗੀਆਂ ਕੰਨੀਆਂ ਚੁੱਕੀਆਂ, ਛਿੱਗੀਆਂ ਹੋਈਆਂ ਨੇ, ਇਹ ਚੌਗੀ ਜੀ।
ਠੀਕ ਆ, ਠੀਕ ਹੈ ਜੀ। ਬਾਕੀ ਆ ਵੇਖੋ, ਅਜੇ ਦੰਦਾਂ ਜੀ ਆ ਜੀ, ਵੈੜ ਆ ਅਜੇ, ਕੋਈ ਗਾਂ ਨਹੀਂ ਬਣੀ ਏ।
ਵੈੜੇ ਵੀਰ ਜੀ ਕੋਈ ਹੈ ਨਹੀਂ ਉਹ ਹੀ ਕੋਈ, ਬਾਕੀ ਸਭ ਦੇ ਵੈੜ ਵੀਰ ਜੀ ਸੰਭਾਲੀ ਕਿਸੇ ਨੇ ਘੱਟ ਵੀ, ਚਲੋ ਸਾਹਮਣੇ ਮੁੱਲ ਪਾ ਗਏ ਆਪਾਂ ਵੀ ਤੇ ਆਪਾਂ ਨੂੰ ਵੀ ਉਹਨਾਂ ਪਾਉਣਾ।
ਹੈਂ, ਸੰਭਾਲੀ ਘੱਟ ਆ ਵਿਚਾਰੀ। ਹੈਂ, ਠੀਕ ਆ।
ਬਾਕੀ ਹੈ ਠੰਡੀ ਠੰਡੀ ਵੀਰ ਜੀ, ਫਿਰ ਬੱਚੀ ਕੋਈ ਹੈ ਨਹੀਂ ਆ, ਥਣ ਬਹੁਤ ਚੰਗਾ।
ਬਾਕੀ ਥਾਣ ਬੜਾ ਚੰਗਾ ਲੱਗਾ ਵਾ।
ਬਾਕੀ ਬੱਚੀ ਪੂਛ ਚੁੱਕੂ ਵੀਰ ਜੀ ਮੱਝਾਂ ਵਾਂਗੂ, ਇਹ ਨਹੀਂ ਵੀ ਸ਼ੂਕਰ ਨਹੀਂ ਹੈਗੀ, ਕੋਈ ਸ਼ਾਕਲ ਨਹੀਂ ਆ ਬੱਚੀ।
ਹਾਂ ਠੀਕ, ਆ ਜਾ।
ਕੋਈ ਭੈਣ ਭਰਾ ਚੋਣ ਵਾਲੀ ਕੋਈ ਦੋ ਚਾਰ ਸੂਏ ਚੋਊਗਾ ਤੇ ਆਪ ਦੱਸੂਗਾ ਵੀ ਮੈਂ ਹੈਗੀ ਆ।
ਹਾਂਜੀ ਹਾਂਜੀ, ਇਹਨੂੰ ਹੀ ਚੰਗੀ ਖੁਰਾਕ ਪੈ ਗਈ ਤੇ ਇਹਨੇ ਵੀ ਚੰਗਾ ਦੁੱਧ ਚਵਾ ਜਾਣਾ ਹੈ। ਵੇਖੋ ਤੋਰਾ ਤਾਰਾ ਸੋਹਣਾ, ਬਾਕੀ ਲੇਵਾ ਐ ਅੱਗੇ ਪਿੱਛੇ ਨੂੰ ਐ ਫਿਕਸ ਜਿਹਾ ਵਾ, ਸੋਹਣਾ ਵਾ ਜੀ। ਠੀਕ ਆ। ਤੇ ਇਹ ਕਿੰਨਾ ਕਰ ਜੂਗੀ ਦੁੱਧ?
ਦੁੱਧ ਵੀਰ ਜੀ ਹੁੰਦਾ ਸੇਵਾ ਦਾ, ਜੇ ਸਾਡੇ ਕੋਲ ਚਾਰ ਦਿਨ ਰਹਿ ਗਈ ਤੇ ਅਸੀਂ ਤੂੰ ਹੋਰ ਦੋ ਕਿਲੋ ਵਧਾ ਦੇਣਾ ਵਾ, ਤੇ ਜੇ ਕਿਸੇ ਭੈਣ ਭਰਾ ਕੋਲ ਲੈ ਕੇ ਚਲੋ, ਜਿਹਦੇ ਜਿੱਥੇ ਦਾ ਕਰਮਾਂ 'ਚ ਪੱਠਾ ਹੈ ਵੀਰ ਜੀ, ਬਸ ਜਾਣਾ ਉਹਨੇ ਉੱਥੇ ਵੱਛੀ ਨੇ।
ਠੀਕ ਆ, ਹਾਂ ਠੀਕ ਆ। ਹਾਂਜੀ ਹਾਂਜੀ ਹਾਂਜੀ, ਠੀਕ
ਤੇ ਬਾਕੀ ਜਿਹੜੀ ਵੱਛੀ ਦੀਆਂ ਸਫਾਈਆਂ ਵੀਰ ਜੀ ਬਹੁਤ ਆ।
ਜੀ ਜੀ ਜੀ।
ਤੇ ਬਾਕੀ ਵੀਰ ਜੀ ਪਤਾ ਕੀ ਵੇਖੋ, ਭੈਣ ਭਰਾਵਾਂ ਦੀ ਆਪੋ ਆਪਣੀ ਸਮਝ ਹੁੰਦੀ ਯਾਰ ਕਿਸੇ ਦੀ। ਜਿਹੜੇ ਸਿਆਣੇ ਬਜ਼ੁਰਗ ਕਹਿੰਦੇ ਨਾ, ਇਹ ਝੂੰਗਾ ਡੰਗਰ ਹੁੰਦਾ ਨਾ, ਇਹ ਡੰਗਰ ਦਾ ਵਾਸਾ ਕਰਦਾ ਵਾ, ਇਹ ਡੰਗਰ ਦਾ ਵਾਸਾ ਕਰਦਾ ਵਾ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ ਜੀ।
ਇਹਨਾਂ ਨੂੰ ਮਾਲ ਚਾਹੀਦਾ ਹੁੰਦਾ ਖੁੱਲ ਕੇ, ਤੇ ਮਾਲ 'ਚ ਹੋਵੇ ਤੇ ਸਾਡੇ ਸਿੰਗ ਨਾ ਦਿਖਣ।
ਹਾਂਜੀ ਜੀ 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 ਜੀ।
ਇਹ ਮਾਲ ਮੰਗਦੀਆਂ ਵੀਰ ਜੀ ਡੰਗਰ, ਭੈਣ ਭਰਾ ਲਾਗੇ ਉਹ ਜਿਹੜਾ ਸਿਆਣਾ ਬੰਦਾ ਉਹ ਉਹ ਇਹੋ ਸਿਫਤ ਕਰੂ ਇਹਨਾਂ ਦੀ।
ਇਹ ਇਹ ਸਿਆਣਿਆਂ ਦੀਆਂ ਗੱਲਾਂ ਸੁਣੀਆਂ ਵਾ ਕਿ ਝੁੰਗਾ ਹੋ ਗਿਆ, ਮੀਣੀ ਹੋ ਗਈ, ਢਾਲੀ ਹੋ ਗਈ, ਵੀ ਇਹ ਇਹ ਡੰਗਰ ਜਿਹੜੇ ਖੁਰਲੀ ਤੇ ਚਲ ਗਿਆ, ਉਹਦੀ ਖੁਰਲੀ ਤੇ ਰੌਣਕ ਲੱਗ ਜਾਂਦੀ ਆ।
ਹਾਂਜੀ ਹਾਂਜੀ ਵੀਰ ਜੀ, ਬਾਕੀ ਹੈ ਸੱਚ ਹੈ ਇਹ ਖੁਰਲੀ ਰੌਣਕ ਬਾਈ ਜੀ। ਬਾਕੀ ਭਿੰਡਰ ਸਾਹਿਬ ਵੇਖੋ, ਹਰ ਕਿਸੇ ਦੀ ਕਿਸਮਤ ਪੰਜੇ ਉਂਗਲਾਂ ਬਰਾਬਰ ਨਹੀਂ ਹੁੰਦੀਆਂ, ਹਰ ਕਿਸੇ ਦੀ ਕਿਸਮਤ ਆਪੋ ਆਪਣੀ ਕਿਸੇ ਨਾਲ ਆ।
ਹਾਂਜੀ
ਇਹ ਹੁਣ ਕਿਸੇ ਭੈਣ ਭਰਾ ਨੇ ਲੈ ਗਈਆਂ ਦੀ ਕਿਸਮਤ ਉਹਦੇ ਨਾਲ ਬਣ ਜਾਣੀ ਆ।
ਜੀ। ਤੇ ਜੇ ਜਿੱਦਾਂ ਹੁਣ ਤੁਸੀਂ ਬਾਰਾਂ ਕਿਲੋ ਦੁੱਧ ਦੱਸਿਆ ਵਾ, ਜੇ ਅਗਲੇ ਦੇ ਘਰ ਜਾ ਕੇ ਘਟ ਗਿਆ ਤੇ ਉਹਨੇ ਤੁਹਾਨੂੰ ਵੀ ਫੋਨ ਕਰੀ ਜਾਣਾ ਤੇ ਸਾਨੂੰ ਵੀ ਕਰੀ ਜਾਣਾ।
ਇਹ ਰੱਬ ਦੀ ਡੋਰਾਂ ਹੁੰਦੀਆਂ ਵੀਰ ਜੀ। ਇਹ ਵੀਰ ਜੀ ਬਿਲਕੁਲ ਬਿਲਕੁਲ ਵੀਰ ਜੀ, ਫੋਨ ਕਰਨ ਦਾ ਮਤਲਬ ਨਹੀਂ,
ਤੇ ਜੇ ਇਸੇ ਨੇ ਚੌਦਾਂ ਕਿਲੋ ਦੇ ਦਿੱਤਾ, ਨਾ ਤੁਹਾਨੂੰ ਫੋਨ ਆਉਣਾ ਨਾ ਸਾਨੂੰ ਆਉਣਾ, ਹਨਾ।
ਫੇਰ ਥੋੜੀ ਕਿਸੇ ਨੇ ਫੋਨ ਲਾਉਣਾ ਵੀਰ ਜੀ, ਫੇਰ ਨਹੀਂ ਫੋਨ ਲਾਉਂਦਾ ਕੋਈ ਭੈਣ ਭਰਾ।
ਤੇ ਆਪਾਂ ਇਹ ਗੱਲ ਕਰਦੇ ਆਂ ਵੀ ਜਿਹਨੇ ਤੁਹਾਡੇ ਕੋਲ ਪਸ਼ੂ ਖਰੀਦਣਾ ਜਾਂ ਕਿਸੇ ਕੋਲ ਖਰੀਦਣਾ ਵਾ, ਚੋ ਕੇ ਖੜੇ ਅਗਲਾ,
ਕਿ ਵੀ ਕਿਤੋਂ ਵੀ ਵੀਰ ਜੀ ਚੋਗੇ ਖਲੋ ਅਜੇ ਨਾ ਪਤਾ ਕੀ, ਇੱਕ ਤੇ ਵੀਰ ਮਾਲ ਮਾਖਣ ਮੱਛੀ ਵਾਧੂ ਹੋ ਗਿਆ ਹੁਣ, ਦੂਜੀ ਗਰਮੀ ਬਹੁਤ ਲੱਗਣ ਡਈ ਵੀਰ ਜੀ।
ਹਾਂ
ਹੁਣ ਵੇਖੋ ਪੰਜ ਵੱਜ ਗਏ ਵੀਰ ਜੀ, ਗਰਮੀ ਫੁੱਲ ਲੱਗਣ ਡਈ ਆ।
ਹਾਂਜੀ ਬਿਲਕੁਲ,
ਤੇ ਇਹਨਾਂ ਨੂੰ ਵਿਚਾਰੀਆਂ ਨੂੰ ਪੰਜ ਵਜੇ ਤੱਕ ਇਦਾਂ ਹੋਰ ਘੰਟਾ ਰਹਿ ਗਿਆ ਨਾ, ਇਹ ਇਹਨਾਂ ਭਲਕ ਨੂੰ ਦੁੱਧ ਘਟਾ ਦੇਣਾ।
ਹਾਂ ਹਾਂਜੀ
ਤੇ ਭਲਕ ਮੇਰਾ ਵੀਰ ਬਾਕੀ ਸੇਵਾ ਵਾ ਵੀਰ ਜਿੰਨੀ ਕਰ ਲੋਗੇ ਕੋਈ ਭੈਣ ਭਰਾ।
ਜੀ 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 ਜੀ
ਤੇ ਬਾਕੀ ਵੀਰ ਜੀ ਝੂੰਗਾ ਮਾਲ ਕਿਤੇ ਨਹੀਂ ਲੱਭਦਾ, ਬਹੁਤ ਘੱਟ ਲੱਭਦੇ ਝੂੰਗੇ।
ਹਾਂਜੀ
ਘੋਟੀਆਂ ਨੇ ਸਾਰੀਆਂ ਲੱਭੀ ਜਾਂਦੀਆਂ, ਵੱਡੀਆਂ ਤੇ ਵੱਡੀਆਂ ਲੱਭੀ ਜਾਂਦੀਆਂ, ਝੂੰਗੀਆਂ ਬਹੁਤ ਘੱਟ ਲੱਭਦੀਆਂ।
ਹਾਂਜੀ ਹਾਂਜੀ
ਉਹ ਜਰਸੀ ਆ, ਇਹ ਵੀ ਜਰਸੀ ਕ੍ਰੋਸ ਹੀ ਆ ਵੀਰ ਜੀ ਵੀ।
ਜੀ। ਤੇ ਇਹਦਾ ਮੁੱਲ ਕਿੰਨਾ ਕਰਨਾ,
ਬਾਕੀ ਇਹਦਾ ਮੁੱਲ ਵੀਰ ਜੀ ਪੰਤਾਲੀ ਹਜ਼ਾਰ ਰੁਪਈਆ ਜੀ, ਇਹ ਵੀਰ ਜੀ ਚਾਲੀ ਹਜ਼ਾਰ ਦੇਵਾਂਗੇ ਨਾ, ਕੋਈ ਨਹੀਂ ਕਰ ਦਾਂਗੇ, ਭੈਣ ਭਰਾ ਫੋਨ ਲਾਵੇ ਕੋਈ, ਖੁੱਲੀ ਕਰਾਂਗੇ ਛੋੜ ਵੀਰ ਜੀ।
ਦੇਣੀ ਕਿੰਨੇ ਕੁ ਦੀ ਆ? ਛੋੜ ਹੋ ਜੂਗੀ? ਅੱਛਾ, ਬਾਕੀ ਜੋੜੇ ਵਾਲਾ ਆ, ਵੱਧ ਮਨ ਕਰ ਦਿਓ।
ਮੈਂ ਨਾ ਵੀਰ ਜੀ ਪਤਾ ਹੀ ਕੋਈ ਨਹੀਂ, ਦੇ ਕੇ ਤੋਰਨਾ ਆਪਾਂਗੇ, ਦੇ ਕੇ ਤੋਰਨੀ ਆ ਭੈਣ ਭਰਾ ਨੂੰ ਕੋਈ ਫੋਨ ਲਾਏ ਵੀਰ ਕੋਈ ਜੱਜਮੈਂਟ ਕਰਕੇ ਨਾ।
ਠੀਕ ਆ,
ਤੇ ਬਾਕੀ ਮੇਰਾ ਵੀਰ ਇਹ ਨਹੀਂ ਵੀ ਸਟਰਗਲ ਨਹੀਂ ਹੋਊਗੀ ਕੋਈ ਸਾਡੀ, ਸਟਾਕਲ ਨਹੀਂ ਕੋਈ ਹੋ ਗਈ, ਜਿੱਦਾਂ ਮਰਜ਼ੀ ਹੱਥ ਲਾਈ ਜਾ ਵੀਰ।
ਠੀਕ ਆ, ਠੀਕ ਆ। ਬਾਕੀ ਚੋ ਕੇ ਖੜੇ ਆਪਾਂ ਤੇ ਇਹੋ ਹੀ ਇਸੇ ਚੀਜ਼ ਨੂੰ ਮੰਨਦੇ ਆਂਗੇ।
ਮੈਂ ਨਾ ਵੀਰ ਦੋ ਟਾਈਮ ਚੋ, ਤਿੰਨ ਟਾਈਮ ਚੋ, ਡੰਗਰ ਤੇ ਕਰਤੂਤ ਵਾਲਾ ਹੋਵੇ ਨਾ ਤੇ ਵੀਰ ਇੱਕੋ ਚਵਾਈ ਦੱਸ ਦਿੰਦਾ। ਇੱਕ ਟਾਈਮ ਪਹਿਲੇ ਟਾਈਮ ਖਾਲੀ ਹੋਈ ਨਹੀਂ, ਦੂਜੇ ਟਾਈਮ ਚੋ ਕੇ ਦੂਜੇ ਟਾਈਮ ਕਰਤੂਤ ਦੱਸ ਦੇਣੀ ਮੈਂ ਹੈਗੀ ਕਿ ਨਹੀਂ ਹੈਗੀ।
ਬਿਲਕੁਲ ਬਿਲਕੁਲ। ਹਾਂਜੀ ਹਾਂਜੀ।
ਬਾਕੀ ਆਪਣੀ ਤਸੱਲੀ ਕਰਕੇ ਖੜੋ। ਤੇ ਆਹ ਦੋ ਕੱਟੀਆਂ ਵੀਰੇ ਵੀ ਖਾ ਦੇ।
ਤੇ ਕੱਟੀਆਂ ਆਪਾਂ ਪਹਿਲੀ ਵੀਡੀਓ 'ਚ ਵੀ ਪਾਈਆਂ।
ਇਹ ਵੀਰ ਜੀ ਪਤਾ ਕੀ, ਚਲੋ ਫਰੀਦਕੋਟ ਦਾ ਪਤਾ ਨਹੀਂ ਵੀਰ ਵੀਰ ਤੇ ਵੀਰ ਜੀ ਬਾਕੀ ਭੈਣ ਭਰਾ ਨੂੰ ਬੇਨਤੀ ਆ ਵੀ ਸਾਈ ਉਹ ਪਾਇਓ ਜਿਹਨੇ ਆਪਣੇ ਘਰੇ ਸਾਰੇ ਟੱਬਰ ਨੂੰ ਵੀਡੀਓ ਵਿਖਾ ਲਈ, ਪੈਸਿਆਂ ਦਾ ਅਰੇਂਜਮੈਂਟ ਹੈਗਾ ਤੁਹਾਡੇ ਕੋਲ।
ਠੀਕ ਆ।
ਇੱਥੇ ਵੀਰ ਜੀ ਉਧਾਰ ਦਾ ਸੌਦਾ ਕੋਈ ਨਹੀਂ, ਇਹ ਨਗਦ ਰੁਪਈਆਂ ਨਾਲ ਜਾਣਾ, ਡੰਗਰ ਡੰਗਰ ਜਾਣਾ ਜੀ।
ਹਾਂਜੀ।
ਉਹਨੇ ਵੀਰ ਨੇ ਮੈਨੂੰ ਵੀਰ ਸ਼ਾਮ ਸਵੇਰੇ ਪਾਤੀ, ਜਦੋਂ ਆਪਣੀ ਵੀਡੀਓ ਪੈ ਗਈ, ਦੋ ਢਾਈ ਵਜੇ ਵੀਡੀਓ ਪਈ ਆ, ਉਦੋਂ ਵੀਰ ਨੇ ਸਾਈ ਪਾਤੀ, ਕਹਿੰਦਾ ਵੀਰ ਮੈਂ ਪੰਜ ਵਜੇ ਲੈ ਜਾਊਂਗਾ। ਪਹਿਲਾਂ ਚਾਰ ਵਜੇ, ਫਿਰ ਮੈਂ ਫੋਨ ਕੀਤਾ, ਕਹਿੰਦਾ ਵੀਰ ਮੈਂ ਪੰਜ ਵਜੇ ਤੁਰਨਾ।
ਹਾਂ, ਠੀਕ ਆ।
ਤੇ ਜਦੋਂ ਵੀਰਾਂ ਨੂੰ ਤੁਰਨ ਦਾ ਟਾਈਮ ਹੋਇਆ ਤੇ ਵੀਰ ਮੇਰੇ ਮੇਰਾ ਤਾਂ ਵੀਰ ਕੋਲ ਪੈਸਿਆਂ ਦਾ ਅਰੇਂਜਮੈਂਟ ਨਹੀਂ ਹੋਣ ਡਿਆ।
ਹਾਂ। ਅੱਛਾ।
ਤੇ ਫਿਰ ਉੱਥੇ ਵੀਰ ਮੇਰਾ ਕਸੂਰ ਕੀ, ਮੇਰਾ ਡੰਗਰ ਖਰਾਬ ਹੋ ਗਿਆ ਨਾ।
ਹਾਂਜੀ ਹਾਂਜੀ ਹਾਂਜੀ।
ਉਹਨੇ ਹਜ਼ਾਰ ਫਸਾਇਆ, ਚਲੋ ਵੀਰ ਆਪਾਂ ਫਿਰ ਵੀ ਧੱਕਾ ਨਹੀਂ ਕੀਤਾ, ਫਿਰ ਆਪਾਂ ਹਜ਼ਾਰ ਵੀਰ ਨੂੰ ਮੋੜਤਾ। ਕੋਈ ਇਹ ਨਾ ਪਰ ਆਪਣਾ ਹੱਕ ਨਹੀਂ ਹੈਗਾ ਮੋੜਨ ਦਾ, ਪਰ ਆਪਾਂ ਫਿਰ ਵੀ ਵੀਰ ਨੂੰ ਮੋੜਿਆ।
ਹਾਂਜੀ।
ਤੇ ਪਰ ਮੇਰਾ ਭਰਾ ਜਿਹਨੇ ਗਾਂਹ ਇਦਾਂ ਕੀਤੀ ਤੇ ਆਪਾਂ ਪੈਸੇ ਨਹੀਂ ਵੀਰ ਮੋੜਨੇ, ਆਪਾਂ ਵੀਡੀਓ ਹੀ ਕਹਿਣ ਡੇ ਗੱਲ, ਆਪਾਂ ਨਹੀਂ ਸਾਈ ਮੋੜਨੀ ਫਿਰ।
ਠੀਕ ਆ। ਹਾਂਜੀ। ਜੀ।
ਵੀਰ ਜੀ ਸਾਡਾ ਡੰਗਰ ਬਾਜੀ ਗਿਆ ਨਾ,
ਬਿਲਕੁਲ ਬਿਲਕੁਲ ਜੀ।
ਉਹਦਾ ਅਗਲਾ ਸੱਚਾ ਹੋ ਗਿਆ, ਆਪਣੇ ਘਰ ਚਲ ਗਿਆ। ਤੇ ਬਾਕੀ ਮੇਰਾ ਭਰਾ ਖਾ ਦੇ ਕੱਟੀ ਠੀਕ ਆ, ਓਕੇ ਰਿਪੋਰਟ ਆ।
ਹਾਂਜੀ ਹਾਂਜੀ ਹਾਂਜੀ। ਕੱਟੀ ਵੇਖੋ ਜੀ।
ਤੇ ਉਹਨੇ ਵੰਡ ਖਾਂਦੀਆਂ ਆਈਆਂ ਗੜੀਆਂ ਅੰਦਰੋਂ।
ਤੇ ਮੁੱਲ ਇਹਦਾ ਕਿੰਨਾ ਵਾ?
ਇਹਦਾ ਮੁੱਲ ਵੀਰ ਜੀ ਹੁਣ ਜਿਹੜਾ ਹਾਂ ਨਾ ਦੇਣਾ ਨਾ ਵੀਹ ਹਜ਼ਾਰ ਰੁਪਏ, ਸੌ ਰੁਪਏ ਛੁੱਟਣੀ ਬਸ।
ਠੀਕ ਆ, ਇੱਕੋ ਮੁੱਲ।
ਹਾਂ, ਇੱਕੋ ਮੁੱਲ ਵੀਹ ਹਜ਼ਾਰ ਸੌ ਰੁਪਏ ਛੁੱਟਣੀ ਦੀ।
ਠੀਕ, ਫੋਨ ਲਾਵੇ ਕੋਈ ਰੱਖਣ ਵਾਲਾ।
ਕਬੂਲ ਵਾਲੇ ਕੱਟੀ ਚੰਗੀ ਆ ਵੀਰ, ਇਹ ਮੁੱਲ ਪਿਛਲੇ ਹੋਇਆ ਸੌਦਾ ਵੀਰ ਨਾਲ ਬਾਈ ਹਜ਼ਾਰ ਦਾ ਸੀ, ਪਰ ਉਹ ਗਲਤੀ ਫਿਰ ਵੀਰ ਦੀ ਆ ਤੇ ਫਸਾਈ ਮੈਨੂੰ ਪੈ ਜਾਣੀ।
ਹਾਂ, ਚਲੋ ਕੋਈ ਗੱਲ ਨਹੀਂ। ਹਾਂ ਵੇਖੋ ਜੀ,
ਕੱਟੀ ਰਾਜੀ ਆ ਵੀਰ, ਉਹ ਫੁੱਲ ਚੰਗੀ ਕੱਟੀ ਬਰੀਡ ਵਾਲੀ ਆ।
ਰਾਜੀ ਰਾਜੀ ਰਾਜੀ। ਸੋਹਣੀ ਆ ਕਿ ਬਣ ਜਾਣੀ ਹੋਰ ਛੇ ਮਹੀਨਿਆਂ ਨੂੰ।
ਛੇ ਮਹੀਨੇ ਬਣ ਜੇ ਵੀਰ ਜੀ, ਚਲੋ ਚੰਗੀ ਗੱਲ, ਸੋਹਣੀ ਝੋਟੀ ਬਣ ਜੂਗੀ। ਕਿਤੇ ਕਰਮਾਂ ਨਾਲ ਕੋਈ ਨਹੀਂ ਰਲਦਾ ਵੀਰ ਕਿਸੇ ਦਾ, ਇਹਦੇ ਕਰਮਾਂ ਨਾਲ ਕਿਸੇ ਨੇ ਰਲਣਾ ਨਹੀਂ, ਕਿਸੇ ਨੇ ਇਹਦੇ ਕਰਮ ਉਹਦੇ ਆਪਣੇ ਕਰਮਾਂ ਨਾਲ ਲਾਣਾ।
ਹਾਂਜੀ ਹਾਂਜੀ। ਆਹ ਬਾਕੀ ਥਾਣਿਆਂ ਥੁਣੀ ਵੀ ਚੰਗੀ ਲੱਗੀ ਆ।
ਨਹੀਂ ਨਹੀਂ ਬਹੁਤ ਸਾਫ਼ ਵੀਰ, ਝੋਲੀ ਬਹੁਤ ਸਾਫ਼ ਕੱਟੀ ਦੀ।
ਹੈਂ, ਇਹ ਵੀਹ ਹਜ਼ਾਰ ਦੀ ਮਿਲ ਜੂਗੀ।
ਆਹ ਮੇਰਾ ਭਰਾ ਝੋਲੀ ਵਿਖਾ ਦੇ ਕਰਾਂ।
ਝੋਲੀ ਅੱਗੇ ਵੀ ਵਿਖਾਈ, ਫੇਰ ਵਿਖਾ ਦਿੰਦੇ ਆ।
ਉਹ ਵੀਰ ਕੀ ਪਤਾ ਅੱਗੇ ਹੋਰ ਕਿਸੇ ਨੇ ਲਈ ਹੁਣ, ਹੋਰ ਕਿਸੇ ਨੇ ਲੈ ਲੈਣੀ, ਕੀ ਪਤਾ ਨਾ ਹੋ ਸਕਦਾ ਵੀਰ ਨੇ ਵੀਡੀਓ ਨਾ ਵੇਖੀ ਆ ਪਹਿਲੀ,
ਆਹ ਵੇਖੋ, ਹਾਂਜੀ ਇਹ ਵੀ ਗੱਲ ਸਹੀ ਆ।
ਹੈਨਾ।
ਠੀਕ ਆ।
ਵੀਰਾਂ ਨੇ ਕੇ ਥਾਣੇ ਪੋਟਾ ਪੋਟਾ ਥਾਣੇ ਹੁਣੇ ਕੱਟਦੀ ਕੱਟੀ।
ਬਾਕੀ ਚੰਗੀ ਕੁਆਲਿਟੀ ਵਾਲੀ ਕੱਟੀ ਆ। ਤੇ ਅੱਗੇ ਇੱਕ ਆ ਆ ਗਈ ਹਨਾ, ਇਹ ਇਹ ਕਿੰਨੇ ਦੀ ਆ?
ਬਿਲਕੁਲ ਵੀਰ ਜੀ, ਬਿਲਕੁਲ ਸਾਫ਼। ਆਹ ਜੀ ਵੀਰ ਜੀ, ਇਹ ਵੀਰ ਜੀ ਅੱਠ ਹਜ਼ਾਰ ਦੀ ਹਾਂ ਨਾ ਜਿਹੜੀ ਇਹ ਅੱਠ ਹਜ਼ਾਰ ਦੀ ਆ।
ਠੀਕ ਆ।
ਵੇਲਾ ਮੇਰਾ ਭਰਾ ਨਾ ਕਰੀ ਆ, ਚੋਕਰ ਖਾਂਦੀਆਂ ਆਈਆਂ ਅੰਦਰੋਂ ਵੇਲਾ।
ਚੋਕਰ ਖਾਂਦੀਆਂ, ਸਿਰ ਵੀ ਲਪੇੜਿਆ, ਖੁੱਲੀਆਂ ਛੱਡੀਆਂ ਹੈ।
ਉਹ ਗੱਲ ਆ ਗਈ ਚੋਰ ਦਿਹਾੜੀ ਤਨਖਾਹ ਵੇਲਾ, ਚੋਰ ਦਿਹਾੜੀ ਤਨਖਾਹ ਹੈਗਾ, ਚੋਰੀ ਕਰਕੇ ਆਈਆਂ ਗੱਡੀਆਂ ਨਹੀਂ ਆਏ।
ਠੀਕ ਆ।
ਇਹਦਾ ਵੀਰ ਜੀ ਠੀਕ ਆ, ਓਕੇ ਰਿਪੋਰਟ ਆ, ਅੱਠ ਹਜ਼ਾਰ ਦੀ ਵੀਰ ਜੀ ਕੱਟੀ ਵੀ ਥਾਣੇ ਦੇ ਵਿੱਚ ਆਵੇਂ ਜੇ।
ਅੱਠ ਹਜ਼ਾਰ ਦੀ। ਠੀਕ ਹੈ ਜੀ, ਸੋਹਣੀ ਆ ਬਾਕੀ।
ਹਾਂ
ਆਹ ਵੇਖੋ ਜੀ, ਜੋੜੀ ਖੜੂ ਕੋਈ ਤਾਂ ਕਰਦੀ ਮਾਣ ਥੋੜਾ ਬਹੁਤਾ।
ਚੱਲੇ ਕੋਈ ਨਹੀਂ, ਕਰਦਾ ਵੀਰ ਜੀ, ਕਰਦਾ ਕਰਦਾਂਗੇ।
ਠੀਕ ਹੈ, ਤੇ ਕਰਨੀ ਕੋਈ ਗੱਲਬਾਤ?
ਬਾਕੀ ਭੈਣ ਭਰਾ ਆਪਣੇ ਵੀਰ ਜੀ ਤਸੱਲੀ ਕਰਕੇ ਖੜੋ, ਇੱਥੋਂ ਮੇਰੇ ਕਿੱਲੇ ਤੇ ਗਰੰਟੀ ਹੈ ਵੀਰ ਜੀ ਆਪਣੀ।
ਅੱਛਾ ਜੀ,
ਆਪਣੇ ਕਿੱਲੇ ਦੋ ਟਾਈਮ ਚੋ, ਚਾਰ ਟਾਈਮ ਚੋ, ਪਸੰਦ ਆਉਂਦੀ ਕਿਤੇ ਲੈ ਜਾਓ, ਨਹੀਂ ਪਸੰਦ ਆਉਂਦੀ ਵੀ ਸਾਡੇ ਘਰੇ ਬੱਧੀਆਂ।
ਬਿਲਕੁਲ ਬਿਲਕੁਲ ਜੀ।
ਹਾਂ, ਕੋਈ ਲਾਮਾ ਨਹੀਂ, ਕੋਈ ਛਾਲ ਗਾਲ ਛੱਡਣੀ।
ਕਿਉਂ ਪਸੰਦ ਆਵੇ ਫੇਰ ਹੀ ਚੀਜ਼ ਲਿਆ ਕਰੋ, ਇਹ ਨਹੀਂ ਕਿ ਵੀਡੀਓ ਵੇਖ ਲਈ ਆ ਤੇ ਤੁਸੀਂ ਕਹੋ ਵੀ ਲੱਦ ਕੇ ਗੱਲ।
ਵੀਡੀਓ ਵੇਖ ਕੇ ਦੋ ਟਾਈਮ, ਦੋ ਰਾਂ ਵੇਖੋ, ਤਿੰਨ ਰਾਂ ਵੇਖੋ, ਸਕਿਪ ਕਰ ਕਰ ਵੇਖੋ ਮੇਰੇ ਭਰਾ, ਤੇ ਬਾਅਦ ਥੱਬਦੇ ਆਧਾਰ ਕੋਈ ਨਹੀਂ। ਤੇ ਦੂਜੀ ਗੱਲ ਵੀਰ ਜੀ, ਜਿਹੜਾ ਸਾਈ ਪਾਊ ਨਾ ਘੰਟੇ ਡੇਢ ਘੰਟੇ ਤੱਕ ਡੰਗਰ ਲੈ ਗਿਆ ਠੀਕ ਹੈ, ਨਹੀਂ ਤੇ ਆਪਾਂ ਨੂੰ ਦੂਜੇ ਵਾਪਸ ਨਹੀਂ ਆਉਣਾ ਕਦੇ।
ਠੀਕ ਹੈ ਜੀ, ਲਾਇਓ ਵੀਰ ਨੂੰ ਫੋਨ ਤੇ ਆ ਕੇ ਆਪਣੀ ਤਸੱਲੀ ਕਰ ਲਿਓ, ਚੈੱਕ ਪਾਸ ਕਰਕੇ ਲੈ ਕੇ ਜਾਇਓ।
ਹਾਂਜੀ।
ਵੀਡੀਓ ਕਰ ਦਿਓ ਸ਼ੇਅਰ ਜੀ। ਧੰਨਵਾਦ ਜੀ।